ਵਿਕਸਿਤ ਭਾਰਤ ਸੰਕਲਪ ਯਾਤਰਾ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਦੇ ਬੱਸ ਸਟੈਂਡ ਤੇ ਪਿੰਡ ਚੱਬੇਵਾਲ ਵਿਖੇ ਕੇਂਦਰੀ ਜਲ ਸ਼ਕਤੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਲਾਭਪਾਤਰੀਆਂ ਤੇ ਯੋਗਪਾਤਰੀਆਂ ਦੇ ਮਨ ਦੀ ਗੱਲ ਸੁਣੀ। ਇਸ ਮੌਕੇ ਬੋਲਦਿਆਂ ਗਜੇਂਦਰ ਸਿੰਘ ਸ਼ੇਖਾਵਤ ਨੇ ਕਿਹਾ ਕਿ ਭਾਰਤ ਨੂੰ ਵਿਕਸਿਤ ਤੇ ਆਤਮ ਨਿਰਭਰ ਬਣਾਉਣ ਲਈ ਹਰ ਪੱਧਰ ਤੇ ਠੋਸ ਯਤਨ ਕੀਤੇ ਜਾ ਰਹੇ ਨੇ। ਕੇਂਦਰੀ ਮੰਤਰੀ ਨੇ ਕਿਹਾ ਕਿ ਮੌਜੂਦਾ ਸਰਕਾਰ ਦੇ ਪਿਛਲੇ ਦਸ ਸਾਲ ਦੇ ਕਾਰਜਕਾਲ ਦੌਰਾਨ ਦੇਸ਼ ਵਿੱਚ ਚੌਵੀ ਕਰੋੜ ਤੋਂ ਵੱਧ ਲੋਕ ਗਰੀਬੀ ਚੋਂ ਬਾਹਰ ਆਏ ਨੇ। ਇੱਕ ਰਿਪੋਰਟ ਦਾ ਹਵਾਲਾ ਦਿੰਦਿਆਂ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਲੋਕ ਪੱਖੀ ਨੀਤੀਆਂ ਕਾਰਨ ਇਹ ਸੰਭਵ ਹੋਇਆ ਏ, ਜਿਨ੍ਹਾਂ ਦਾ ਮਕਸਦ ਹਰੇਕ ਯੋਗ ਪਾਤਰੀ ਤੱਕ ਲਾਭ ਪਹੁੰਚਾਉਣਾ ਏ। ਉਹਨਾਂ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਲੋਕ ਭਲਾਈ ਸਕੀਮਾਂ ਦਾ ਵੱਧ ਤੋਂ ਵੱਧ ਲਾਭ ਲੈਣ ਦਾ ਸੱਦਾ ਦਿੱਤਾ। ਉਹਨਾਂ ਕਿਹਾ ਕਿ ਵਿਕਸਿਤ ਭਾਰਤ ਸੰਕਲਪ ਯਾਤਰਾ ਦਾ ਮਕਸਦ ਯੋਗ ਪਾਤਰੀਆਂ ਤੱਕ ਕੇਂਦਰ ਸਰਕਾਰ ਦੀਆਂ ਸਤਾਰਾਂ ਲੋਕ ਹਿੱਤ ਯੋਜਨਾਵਾਂ ਨੂੰ ਪਹੁੰਚਾਉਣਾ ਤੇ ਰਜਿਸਟ੍ਰੇਸ਼ਨ ਕਰਨਾ ਹੈ, ਤਾਂ ਜੋ ਹਰ ਲੋੜਵੰਦ ਤੱਕ ਯੋਜਨਾ ਦਾ ਫਾਇਦਾ ਪੁੱਜ ਸਕੇ, ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਮਕਸਦ ਹੈ। ਕੇਂਦਰੀ ਮੰਤਰੀ ਨੇ ਦੱਸਿਆ ਕਿ ਯੋਗ ਪਾਤਰੀਆਂ ਨੂੰ ਪੱਕੇ ਮਕਾਨ, ਪਾਣੀ ਦੇ ਕਨੈਕਸ਼ਨ, ਉਜਵਲਾ ਗੈਸ ਕਨੈਕਸ਼ਨ ਤੇ ਕਿਸਾਨਾਂ ਨੂੰ ਸਿੱਧੇ ਤੌਰ ਤੇ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ।
भारत का विकास गरीबों के जीवन में परिवर्तन लाए बिना नहीं किया जा सकता। इस संकल्पना के साथ माननीय प्रधानमंत्री नरेंद्र मोदी जी ने दो हज़ार चौदह में प्रधानमंत्री की कुर्सी पर बैठने के साथ ही कि मेरी सरकार गांव, गरीब, पीड़ित, शोषित, वंचित, दलित, इन सब के जीवन में परिवर्तन लाने के लिए काम करेगी। पिछले दस साल में जिस तरह से माननीय प्रधानमंत्री जी ने एक नया गवर्निंग मॉड्यूल इस देश में दिया कि जो भी योजना लागू करेंगे वो सौ प्रतिशत पात्र लोगों तक पहुंचेंगे, इस इस उद्देश्य के साथ, इस दर्शन के साथ में प्रारंभ की थी। आज उसका प्रभाव दिखाई देता है। देश में करोड़ों करोड़ों गरीबों के जीवन में परिवर्तन आया है। अभी।
ਕੇਂਦਰੀ ਮੰਤਰੀ ਨੇ ਡਰੋਨ ਰਾਹੀਂ ਖੇਤਾਂ ਵਿੱਚ ਨੈਨੋ ਖਾਦ ਦਾ ਛਿੜਕਾਅ ਕਰਨ ਦਾ ਸੁਝਾਅ ਦਿੰਦਿਆਂ ਕਿਹਾ ਕਿ ਇਸ ਦੇ ਬਹੁਤ ਵਧੀਆ ਨਤੀਜੇ ਆਉਂਦੇ ਨੇ, ਜਿਸ ਵਿੱਚ ਟਾਈਮ ਵੀ ਘੱਟ ਲੱਗਦਾ ਏ ਤੇ ਸਮੇਂ ਦੀ ਬਚਤ ਹੁੰਦੀ ਹੈ। ਇਸ ਦੌਰਾਨ ਮੌਕੇ ਤੇ ਹਾਜ਼ਰ ਲੋਕਾਂ ਨੂੰ ਵਿਕਸਿਤ ਭਾਰਤ ਸੰਕਲਪ ਦੀ ਸਹੁੰ ਵੀ ਚੁਕਾਈ ਗਈ। ਕੇਂਦਰੀ ਮੰਤਰੀ ਵੱਲੋਂ ਸਮਾਗਮ ਵਿਖੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਲੋਕ ਭਲਾਈ ਸਕੀਮਾਂ ਦੀ ਜਾਣਕਾਰੀ ਦੇਣ ਲਈ ਲਗਾਏ ਗਏ ਸਟਾਲਾਂ ਦਾ ਦੌਰਾ ਵੀ ਕੀਤਾ ਗਿਆ ਤੇ ਹਾਜ਼ਰ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਆਮ ਲੋਕਾਂ ਤੱਕ ਸਕੀਮਾਂ ਦਾ ਲਾਭ ਪਹੁੰਚਾਉਣ ਦੀ ਹਦਾਇਤ ਕੀਤੀ। ਇਸ ਮੌਕੇ ਉਹਨਾਂ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਤਹਿਤ ਲਾਭਪਾਤਰੀਆਂ ਨੂੰ ਨਵੇਂ ਗੈਸ ਕੁਨੈਕਸ਼ਨ ਵੀ ਪ੍ਰਦਾਨ ਕੀਤੇ। ਵਿਕਸਿਤ ਭਾਰਤ ਸੰਕਲਪ ਯਾਤਰਾ ਨੂੰ ਦੇਸ਼ ਭਰ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਇਹ ਯਾਤਰਾ ਲੋਕਾਂ ਲਈ ਲਾਹੇਵੰਦ ਸਾਬਤ ਹੋ ਰਹੀ ਹੈ। ਉਹਨਾਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਰਾਹੀਂ ਇਹਨਾਂ ਯੋਜਨਾਵਾਂ ਦੇ ਫਾਇਦਿਆਂ ਬਾਰੇ ਦੱਸਿਆ ਤੇ ਲਾਭਪਾਤਰੀਆਂ ਨੇ ਕੇਂਦਰ ਸਰਕਾਰ ਦਾ ਧੰਨਵਾਦ ਕੀਤਾ।
ਸਾਨੂੰ ਸਾਰੇ ਸਕੀਮਾਂ ਦਾ ਪਤਾ ਚੱਲਿਆ ਵਾ ਕਿ ਸਿਲੰਡਰ ਬਾਰੇ, ਬੇਟੀਆਂ ਦੀ ਸਕੀਮਾਂ ਸਾਰੀਆਂ ਪਤਾ ਚੱਲੀਆਂ ਹੈਗੀਆਂ। ਅਸੀਂ ਮੋਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਵਾਸਤੇ ਸਭ ਕੁਝ ਕੀਤਾ ਹੈਗਾ ਵਾ।
ਮੋਦੀ ਸਾਹਿਬ ਦਾ ਧੰਨਵਾਦ ਬਹੁਤ ਆ। ਅੱਗੇ ਅਸੀਂ ਚੁੱਲ੍ਹਾ ਬਾਲਦੇ ਸੀ ਲੱਕੜ ਦਾ, ਹੁਣ ਸਾਨੂੰ ਫ੍ਰੀ ਉਹਨਾਂ ਨੇ ਸਿਲੰਡਰ ਦਿੱਤੇ ਤੇ ਅੱਗੇ ਅਸੀਂ ਚੁੱਲ੍ਹਾ ਬਾਲ ਬਾਲ ਕੇ ਸਾਡੀਆਂ ਅੱਖਾਂ ਨਿਕਲ ਜਾਂਦੀਆਂ ਸੀ, ਹੁਣ ਤਾਂ ਚਲੋ ਉਹਨਾਂ ਨੇ ਸਿਲੰਡਰ ਦੇ ਦਿੱਤੇ, ਉਹਨਾਂ ਦਾ ਧੰਨਵਾਦ।
ਮੈਂ ਪੀਪੀਐਫ ਦਾ ਖਾਤਾ ਖੁਲਵਾਇਆ, ਮੈਨੂੰ ਇਹਦੇ 'ਚ ਬਹੁਤ, ਇਹ ਪੰਦਰਾਂ ਸਾਲਾਂ ਦਾ ਖਾਤਾ ਆ, ਇਹਦੇ 'ਚ ਮੈਨੂੰ ਬਹੁਤ ਡਾਕ ਸੰਬੰਧੀ ਮੈਂ ਖਾਤਾ ਖੁਲਵਾਇਆ, ਇਹਦੇ 'ਚ ਬਹੁਤ ਫਾਇਦਾ ਆ ਪੀਪੀਐਫ 'ਚ।